ਅੱਜ ਦੀ ਸਭ ਤੋਂ ਵੱਡੀ ਖਬਰ, ਲੰਡਨ ਦੇ ਟੈਵਿਸਟਾਕ ਸਕੁਏਅਰ ਵਿੱਚ Mahatma Gandhi ਜੀ ਦੀ ਮੂਰਤੀ ਨਾਲ ਤੋੜਫੋੜ, ਭਾਰਤੀ ਹਾਈ ਕਮਿਸ਼ਨ ਵੱਲੋਂ ਸਖਤ ਨਿੰਦਿਆ। ਗਾਂਧੀ ਜਯੰਤੀ ਤੋਂ ਸਿਰਫ ਕੁਝ ਦਿਨ ਪਹਿਲਾਂ ਹੀ ਲੰਡਨ ਦੇ ਟੈਵਿਸਟਾਕ ਸਕੁਏਅਰ ਵਿੱਚ ਸਥਾਪਿਤ Mahatma Gandhi ਜੀ ਦੀ ਮੂਰਤੀ ਨਾਲ ਕੀਤੀ ਗਈ ਤੋੜਫੋੜ ਨੇ ਭਾਰਤ ਸਮੇਤ ਵਿਸ਼ਵ ਪੱਧਰ ਤੇ ਰੋਸ ਦੀ ਲਹਿਰ ਪੈਦਾ ਕਰ ਦਿੱਤੀ ਏ। ਭਾਰਤ ਦੇ ਲੰਡਨ ਹਾਈ ਕਮਿਸ਼ਨ ਨੇ ਇਸ ਕਾਰਵਾਈ ਨੂੰ ਗੈਰ ਹਿੰਸਾ ਅਤੇ ਸੱਚਾਈ ਦੇ ਸੁਨੇਹੇ ਉੱਤੇ ਹਮਲਾ ਦੱਸਦੇ ਹੋਏ ਇਸ ਦੀ ਤਿੱਖੀ ਨਿੰਦਿਆ ਕੀਤੀ ਏ। ਰਿਪੋਰਟਾਂ ਮੁਤਾਬਕ ਅਣਪਛਾਤੇ ਲੋਕਾਂ ਨੇ ਟੈਵਿਸਟਾਕ ਸਕੁਏਅਰ ਵਿਖੇ ਸਥਿਤ ਗਾਂਧੀ ਦੀ ਕਾਂਸੀ ਦੀ ਮੂਰਤੀ ਨੂੰ ਸਪਰੇਅ ਪੇਂਟ ਅਤੇ ਗ੍ਰੈਫਿਟੀ ਨਾਲ ਖਰਾਬ ਕਰ ਦਿੱਤਾ। ਇਹ ਮੂਰਤੀ ਯੂਨੀਵਰਸਿਟੀ ਕਾਲਜ ਲੰਡਨ ਦੇ ਨੇੜੇ ਸਥਿਤ ਹੈ, ਜਿੱਥੇ ਗਾਂਧੀ ਜੀ ਨੇ ਇੱਕ ਸਮੇਂ ਕਾਨੂੰਨ ਦੀ ਪੜ੍ਹਾਈ ਕੀਤੀ ਸੀ। ਤੋੜਫੋੜ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਇਸ ਦੀ ਚਰਚਾ ਸੋਸ਼ਲ ਮੀਡੀਆ ਅਤੇ ਅੰਤਰਰਾਸ਼ਟਰੀ ਮੀਡੀਆ ਵਿੱਚ ਤੇਜ਼ੀ ਨਾਲ ਫੈਲ ਗਈ। ਭਾਰਤੀ ਹਾਈ ਕਮਿਸ਼ਨ ਨੇ ਸੋਸ਼ਲ ਮੀਡੀਆ ਤੇ ਬਿਆਨ ਜਾਰੀ ਕਰਕੇ ਕਿਹਾ, ਇਹ ਸਿਰਫ ਇੱਕ ਮੂਰਤੀ ਤੇ ਹਮਲਾ ਨਹੀਂ, ਸਗੋਂ ਗੈਰ ਹਿੰਸਾ ਅਤੇ ਸ਼ਾਂਤੀ ਦੇ ਸੰਦੇਸ਼ ਤੇ ਹਮਲਾ ਏ। ਅਸੀਂ ਇਸ ਸ਼ਰਮਨਾਕ ਘਟਨਾ ਦੀ ਸਖਤ ਨਿੰਦਿਆ ਕਰਦੇ ਹਾਂ। ਹਾਈ ਕਮਿਸ਼ਨ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਇਹ ਮਾਮਲਾ ਤੁਰੰਤ ਬ੍ਰਿਟਿਸ਼ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਹੈ ਅਤੇ ਮੂਰਤੀ ਨੂੰ ਮੁੜ ਉਸ ਦੀ ਅਸਲ ਸ਼ੋਭਾ ਵਿੱਚ ਲਿਆਂਦਾ ਜਾਵੇਗਾ। ਮੈਟਰੋਪੋਲੀਟਨ ਪੁਲਿਸ ਅਤੇ ਕੈਮਡਨ ਕੌਂਸਲ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਸੁਰੱਖਿਆ ਵਧਾਈ ਵਧਾਈ ਗਈ ਹੈ ਅਤੇ ਸਥਾਨਕ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਜ਼ਿੰਮੇਵਾਰਾਂ ਨੂੰ ਜਲਦੀ ਕਾਨੂੰਨ ਦੇ ਹਵਾਲੇ ਕੀਤਾ ਜਾਵੇਗਾ। ਇਹ ਮੂਰਤੀ ਉੱਨੀ ਸੌ ਅਠਾਹਠ ਵਿੱਚ Mahatma Gandhi ਜੀ ਦੀ ਜਨਮ ਸਦੀ ਗ੍ਰਹਿ ਮੌਕੇ ਤੇ ਸਥਾਪਿਤ ਕੀਤੀ ਗਈ ਸੀ। ਮਸ਼ਹੂਰ ਕਲਾਕਾਰ ਫਰੇਡਾ ਬ੍ਰਿਲੀਅੰਟ ਵੱਲੋਂ ਤਿਆਰ ਕੀਤੀ ਗਈ ਇਹ ਮੂਰਤੀ ਟੈਵਿਸਟਾਕ ਸਕੁਏਅਰ ਦੀ ਪਛਾਣ ਬਣ ਚੁੱਕੀ ਏ। ਇਸ ਮੂਰਤੀ ਨੂੰ ਗ੍ਰੇਡ ਐਲ ਐਲ ਲਿਸਟਡ ਬਿਲਡਿੰਗ ਦਾ ਦਰਜਾ ਪ੍ਰਾਪਤ ਏ। ਇਸ ਦਾ ਮਤਲਬ ਹੈ ਕਿ ਇਹ ਇਤਿਹਾਸਿਕ ਅਤੇ ਸੱਭਿਆਚਾਰਕ ਪੱਖੋਂ ਮਹੱਤਵਪੂਰਨ ਹੈ। ਹਰ ਸਾਲ ਦੋ ਅਕਤੂਬਰ ਗਾਂਧੀ ਜਯੰਤੀ ਦੇ ਦਿਨ ਇੱਥੇ ਫੁੱਲਾਂ ਦੀ ਮਾਲਾ ਅਰਪਣ ਕੀਤੀ ਜਾਂਦੀ ਏ। ਭਾਰਤ ਸਰਕਾਰ ਨੇ ਵੀ ਲੰਡਨ ਹਾਈ ਕਮਿਸ਼ਨ ਦੇ ਬਿਆਨ ਨੂੰ ਦੁਹਰਾਉਂਦੇ ਹੋਏ ਕਿਹਾ ਹੈ ਕਿ ਗਾਂਧੀ ਜੀ ਦੀ ਮੂਰਤੀ ਨਾਲ ਛੇੜਛਾੜ ਭਾਰਤੀ ਲੋਕਾਂ ਦੇ ਮਨੋਭਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਘਟਨਾ ਹੈ। ਵਿਦੇਸ਼ ਮੰਤਰਾਲੇ ਨੇ ਦੱਸਿਆ ਹੈ ਕਿ ਬ੍ਰਿਟਿਸ਼ ਸਰਕਾਰ ਨਾਲ ਸੰਪਰਕ ਕਰਕੇ ਕੜੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਵੀ ਭਾਰਤੀ ਮੂਲ ਦੇ ਲੋਕਾਂ ਨੇ ਗੁੱਸਾ ਜਤਾਇਆ ਹੈ। ਕਈਆਂ ਨੇ ਇਸ ਨੂੰ ਸ਼ਰਮਨਾਕ ਅਤੇ ਗਾਂਧੀ ਜੀ ਦੇ ਆਦਰਸ਼ਾਂ ਖਿਲਾਫ ਵੱਡਾ ਹਮਲਾ ਕਰਾਰ ਦਿੱਤਾ ਹੈ। Mahatma Gandhi ਜੀ ਦੀਆਂ ਮੂਰਤੀਆਂ ਸਿਰਫ ਭਾਰਤ ਵਿੱਚ ਹੀ ਨਹੀਂ, ਸਗੋਂ ਦੁਨੀਆ ਭਰ ਦੇ ਕਈ ਦੇਸ਼ਾਂ ਵਿੱਚ ਸਥਾਪਿਤ ਨੇ। ਉਹਨਾਂ ਨੂੰ ਅਹਿੰਸਾ, ਸੱਚਾਈ ਅਤੇ ਸਾਂਝੇਵਾਦ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਲੰਡਨ ਵਿੱਚ ਹੋਈ ਇਹ ਘਟਨਾ ਸਿਰਫ ਭਾਰਤ ਨਹੀਂ, ਬਲਕਿ ਵਿਸ਼ਵ ਭਰ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਹੈ। ਭਾਰਤੀ ਹਾਈ ਕਮਿਸ਼ਨ ਨੇ ਕਿਹਾ ਹੈ ਕਿ ਮੂਰਤੀ ਨੂੰ ਜਲਦੀ ਸਾਫ਼ ਕਰਕੇ ਮੁੜ ਪਹਿਲਾਂ ਵਾਂਗ ਸਜਾਇਆ ਜਾਵੇਗਾ। ਨਾਲ ਹੀ ਬ੍ਰਿਟਿਸ਼ ਪੁਲਿਸ ਤੋਂ ਉਮੀਦ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਗਾਂਧੀ ਜੀ ਦੀ ਮੂਰਤੀ ਨਾਲ ਲੰਡਨ ਵਿੱਚ ਕੀਤੀ ਗਈ ਤੋੜਫੋੜ ਇੱਕ ਦੁਖਦਾਈ ਘਟਨਾ ਹੈ। ਇਹ ਸਿਰਫ ਇੱਕ ਵਿਅਕਤੀ ਦੀ ਮੂਰਤੀ ਨਾਲ ਹਮਲਾ ਨਹੀਂ, ਸਗੋਂ ਗੈਰ ਹਿੰਸਾ ਅਤੇ ਸ਼ਾਂਤੀ ਦੇ ਉਸ ਸੁਨੇਹੇ ਤੇ ਹਮਲਾ ਹੈ ਜਿਸ ਨੇ ਸਾਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ ਹੈ। ਭਾਰਤ ਅਤੇ ਵਿਸ਼ਵ ਭਰ ਦੇ ਲੋਕਾਂ ਦੀ ਉਮੀਦ ਹੈ ਕਿ ਦੋਸ਼ੀਆਂ ਨੂੰ ਕਾਨੂੰਨ ਦੇ ਹਵਾਲੇ ਕਰਕੇ ਗਾਂਧੀ ਜੀ ਦੇ ਆਦਰਸ਼ਾਂ ਨੂੰ ਮਜ਼ਬੂਤੀ ਨਾਲ ਅੱਗੇ ਵਧਾਇਆ ਜਾਵੇਗਾ।